ਸਤਿ ਸ੍ਰੀ ਅਕਾਲ ਦੋਸਤੋ। ਅੱਜ ਦੀ ਮੇਰੀ ਵੀਡੀਓ ਦਾ ਵੀ ਜਿਹੜਾ ਵਿਸ਼ਾ ਹੈ, ਉਹ ਹੈਗਾ ਵੀ ਸਾਡੇ ਯੂਥ, ਲੜਕੇ ਲੜਕੀਆਂ, ਮੁੰਡੇ ਕੁੜੀਆਂ ਆਪਣੇ ਪੁਸ਼ਤੈਨੀ ਧੰਦਿਆਂ ਤੋਂ, ਖੇਤੀਬਾੜੀ ਦੇ ਧੰਦਿਆਂ ਤੋਂ ਕਿਉਂ ਇੰਨਾ ਮੁਨਕਰ ਹੋ ਰਹੇ ਨੇ, ਕਿਉਂ ਇੰਨਾ ਦੂਰ ਹੋ ਰਹੇ ਨੇ? ਕਾਰਨ ਕੀ ਹੈ ਕਿ ਉਹਨਾਂ ਨੇ ਆਪਦੇ ਪੁਸ਼ਤੈਨੀ ਧੰਦੇ ਨੂੰ ਅਪਣਾਉਣ ਦੀ ਬਜਾਏ ਹੋਰ ਕਿੱਤਿਆਂ ਵਿੱਚ ਜਾਣਾ ਬਿਹਤਰ ਸਮਝਿਆ। ਇਸੇ ਤਰ੍ਹਾਂ ਜੇ ਦੂਜੇ ਕਿੱਤਿਆਂ ਦੀ ਗੱਲ ਕਰੀਏ, ਵਪਾਰੀ ਵਰਗ ਦੀ ਗੱਲ ਕਰੀਏ, ਨੌਕਰੀ ਪੇਸ਼ੇ ਦੀ ਗੱਲ ਕਰੀਏ ਜਾਂ ਫੈਕਟਰੀਆਂ ਦੇ ਮਾਲਕਾਂ ਦੀ ਗੱਲ ਕਰੀਏ, ਤੇ ਉਹਨਾਂ ਦਾ ਜਿਹੜਾ 99% ਯੂਥ ਹੈ, ਉਹ ਉਸੇ ਕਿੱਤੇ ਨੂੰ ਅਪਣਾ ਰਿਹਾ, ਉਤਸ਼ਾਹਤ ਹੋ ਕੇ ਅਪਣਾ ਰਿਹਾ। ਤਾਂ ਸਾਡੇ ਜੱਟਾਂ ਦੇ ਮੁੰਡੇ ਕੁੜੀਆਂ ਕਿਉਂ ਇਹਦੇ ਤੋਂ ਦੂਰ ਹੋਏ ਨੇ? ਦੇਖੋ, ਮੇਰੀ ਵੇਸ਼ਭੂਸ਼ਾ ਕੰਮ ਵਾਲੀ ਆ, ਵੀ ਲੋਕੀ ਇਹ ਨਾ ਸਮਝਣ ਵੀ ਇਹ ਵਿਹਲਾ ਬੈਠਾ ਵੀਡੀਓ ਬਣਾਉਂਦਾ ਰਹਿੰਦਾ, ਕੰਮ ਕੁਮ ਕਰਦਾ ਕੋਈ ਨਹੀਂ। ਤਾਂ ਮੇਰੀ ਵੇਸ਼ਭੂਸ਼ਾ ਤੋਂ ਤੁਸੀਂ ਆਈਡੀਆ ਲਗਾ ਸਕਦੇ ਹੋ ਕਿ ਮੈਂ ਕੰਮ ਕਰਦਾ ਹੀ ਬਾਹਰ ਆਇਆ ਵਾਂ ਖੇਤ ਚੋਂ। ਸਭ ਤੋਂ ਪਹਿਲਾਂ ਮੈਂ ਪੁਆਇੰਟ ਚੱਕਿਆ ਜੀ ਸਾਡੇ ਪੰਜਾਬੀ ਸੱਭਿਆਚਾਰ ਦੇ ਅਖੌਤੀ ਸੇਵਾਦਾਰਾਂ ਦਾ। ਸਾਲ 'ਚ ਆਉਣ ਵਾਲੇ 100 ਗਾਣੇ ਦੇ ਵਿੱਚੋਂ 99 ਗਾਣਿਆਂ ਦੇ ਵਿੱਚ ਜੱਟਾਂ ਦੀਆਂ ਧੀਆਂ ਭੈਣਾਂ ਨੂੰ ਇਹਨਾਂ ਅਖੌਤੀ ਸੇਵਾਦਾਰਾਂ ਨੇ ਪੁਰਜੇ ਪਟੋਲੇ ਤੇ ਸ਼ਰਾਬ ਪੀਣ ਵਾਲੀਆਂ ਕੁੜੀਆਂ, ਕਲੱਬਾਂ ਦੇ ਵਿੱਚ ਨੱਚਣ ਵਾਲੀਆਂ ਕੁੜੀਆਂ ਦੇ ਤੌਰ ਤੇ ਰਿਪਰੈਜ਼ੈਂਟ ਕੀਤਾ ਪੂਰੀ ਦੁਨੀਆ ਦੇ ਸਾਹਮਣੇ। ਇਸੇ ਤਰ੍ਹਾਂ ਹੀ ਸਾਡੇ ਮੁੰਡਿਆਂ ਨੂੰ ਆਸ਼ਕ ਮਿਜਾਜ, ਵਿਹਲੜ, ਲੀਡਰ, ਆਸ਼ਕੀ ਦੇ ਵਿੱਚ ਟੁੱਟੇ ਹੋਏ ਪੈਗ ਲਾਉਂਦੇ ਮੁੰਡੇ, ਦੁਖੀ ਮੁੰਡੇ, ਜਾਂ ਹੋਰ ਕੀ ਕੀ ਕਹਿ ਲਓ, ਸਮਝ ਹੀ ਨਹੀਂ ਆਉਂਦੀ ਵੀ ਕੀ ਕੀ ਰਿਪਰੈਜ਼ੈਂਟ ਕਰ ਰਹੇ ਨੇ ਸਾਡੀ ਯੂਥ ਨੂੰ। ਮਤਲਬ ਕਿ ਇੱਕ ਗਾਣਾ ਹੋਊਗਾ ਕੋਈ 100 ਦੇ ਵਿੱਚੋਂ ਜਿਹੜਾ ਸਾਡੇ ਯੂਥ ਨੂੰ ਦਿਸ਼ਾ ਦੇਣ ਦੇ ਲਈ ਹੈ, ਨਹੀਂ ਤਾਂ 99% ਜਿਹੜੇ ਗਾਣੇ ਨੇ ਉਹ ਸਾਡੇ ਯੂਥ ਦੀ ਮਿੱਟੀ ਪਲੀਤ ਕਰ ਰਹੇ ਨੇ ਇਸ ਟਾਈਮ। ਯੂਥ ਨੂੰ ਤਾਂ ਬਿਲਕੁਲ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ, ਸਿਰਫ ਇਹ ਚੀਜ਼ ਇੱਕ ਗੌਰ ਕਰਕੇ ਵੇਖਿਓ ਤੁਸੀਂ ਵੀ ਸਭ ਤੋਂ ਜ਼ਿਆਦਾ ਧੜੱਲੇ ਨਾਲ ਪੰਜਾਬੀ ਦੇ ਵਿੱਚ ਹੀ ਇਹ ਗਾਣੇ ਆ ਰਹੇ ਨੇ। ਗੰਦੇ ਤੇ ਲੱਚਰ ਗਾਣੇ ਜਿਹੜੇ ਪੇਸ਼ ਕੀਤੇ ਜਾ ਰਹੇ ਨੇ, ਪੰਜਾਬੀ ਦੇ ਵਿੱਚ ਹੀ ਪੇਸ਼ ਕੀਤੇ ਜਾ ਰਹੇ ਨੇ। ਅਸੀਂ ਸੁਣ ਰਹੇ ਹਾਂ, ਸਾਡੀ ਮਜਬੂਰੀ ਹੋ ਗਈ ਹੈ ਸ਼ਾਇਦ ਸੁਣਨਾ ਇਹਨਾਂ ਨੂੰ, ਕਿਉਂਕਿ ਸਾਡਾ ਟਾਈਮ ਨਹੀਂ ਪਾਸ ਹੁੰਦਾ ਇਹਨਾਂ ਤੋਂ ਬਿਨਾਂ। ਦੂਸਰਾ ਕਾਰਨ ਕੀ ਹੈ ਜੀ? ਦੂਸਰਾ ਕਾਰਨ ਇਹ ਹੈ ਵੀ ਜਦੋਂ ਆਪਾਂ ਖੇਤਾਂ ਦੇ ਵਿੱਚ ਕੰਮ ਕਰਦੇ ਨਾ, ਨੌਜਵਾਨ ਵਰਗ ਕੰਮ ਕਰਦਾ ਹੈ, ਤੇ ਸ਼ਾਇਦ ਸਾਡੇ ਮਾਂ-ਬਾਪ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਨੇ। ਅਸੀਂ ਕੰਮ ਕਰਦੇ, ਨਾਲ ਸਾਡੇ ਕੋਈ ਬੰਦਾ ਕੰਮ ਕਰਦਾ ਪਿਆ ਹੁੰਦਾ, ਸਾਡਾ ਪਿਓ ਦਾਦਾ ਇੱਕ ਆ ਕੇ ਐਗਜ਼ਾਮਪਲ ਦਿੰਦਾ, "ਵੇਖ ਲਾ ਕੰਜਰਾ, ਪੜ੍ਹ ਲਾ, ਨਹੀਂ ਤਾਂ ਆਹ ਕੁਛ ਕਰਨਾ ਪੈਣਾ ਈ। ਵੇਖ ਲਾ, ਮਿੱਟੀ ਨਾਲ ਮਿੱਟੀ ਹੋਣਾ ਪੈਣਾ ਈ, ਸਾਰੀ ਦਿਹਾੜੀ ਧੁੱਪੇ ਸੜੇਂਗਾ।" ਮਤਲਬ ਕਿ ਖੇਤੀ ਦੇ ਕੰਮ ਨੂੰ ਲਾਹੇਵੰਦ ਧੰਦਾ ਬਤਾਉਣ ਦੀ ਬਜਾਏ ਉਹਨੂੰ ਬੇਹੱਦ ਅਨਪੜ੍ਹ ਲੋਕਾਂ ਦਾ ਵਰਗ ਜਿਹੜਾ ਅਪਣਾਉਣ ਵਾਲਾ ਹੈ, ਉਹਦੇ ਲਈ ਦਰਸਾਇਆ ਗਿਆ। ਇਹ ਸਾਬਤ ਕੀਤਾ ਸਾਡੇ ਬਜ਼ੁਰਗਾਂ ਨੇ ਸਾਡੇ ਫੇਸ ਦੇ ਉੱਤੇ, ਜਦੋਂ ਅਸੀਂ ਬਾਹਰ ਖੇਤਾਂ 'ਚ ਕੰਮ ਕਰਦੇ ਹਾਂ, ਉਤਸ਼ਾਹਤ ਨਹੀਂ ਕਰਦੇ ਗੇ, ਸਿਰਫ ਇਹ ਕਹਿੰਦੇ ਆ ਵੀ ਵੇਖ ਲਾ, ਮਿੱਟੀ ਨਾਲ ਮਿੱਟੀ ਹੋ ਜਾਏਗਾ, ਰੁਲ ਜਾਏਗਾ, ਸਾਰੀ ਦਿਹਾੜੀ ਲਿੱਬੜਿਆ ਰਹੇਗਾ, ਆਨੇ ਦੀ ਬਚਤ ਹੈ ਨਹੀਂ। ਤਾਂ ਇਹ ਵੀ ਇੱਕ ਬੜਾ ਮੁੱਖ ਕਾਰਨ ਆ ਸਾਡੇ ਯੂਥ ਨੂੰ ਇਹਦੇ ਤੋਂ ਪਛਾਂਹ ਰੱਖਣ ਦਾ। ਖੇਤੀ ਦਾ ਧੰਦਾ ਲਾਹੇਵੰਦ ਹੈ ਜਾਂ ਨਹੀਂ ਹੈ, ਇਹਦੇ ਬਾਰੇ ਤਾਂ ਤੁਸੀਂ ਬਹੁਤ ਲੰਮੀਆਂ ਚੌੜੀਆਂ ਮੇਰੀਆਂ ਪਹਿਲਾਂ ਵੀ ਵੀਡੀਓ ਸੁਣੀਆਂ ਨੇ, ਕਈ ਕਾਰਨ ਨੇ ਇਹਦੇ ਵਿੱਚ। ਇੱਕ ਇਹਦੇ ਵਿੱਚ ਮੈਂ ਕਾਰਨ ਹੋਰ ਖੋਜਿਆ ਜੀ, ਉਹ ਇਹ ਹੈ ਕਿ ਸਾਡਾ ਜਿਹੜਾ ਕਲਚਰ ਹੈ ਜਾਂ ਜਿਹੜਾ ਸੱਭਿਆਚਾਰ ਹੈ ਨਾ, ਉਹਨੂੰ ਬੜੇ ਵਿਗਾੜ ਦੇ ਤਰੀਕੇ ਨਾਲ ਪੇਸ਼ ਕੀਤਾ ਗਿਆ ਪਿਛਲੇ ਖਾਸ ਤੌਰ ਤੇ 50 ਸਾਲਾਂ ਤੋਂ।
1947 ਤੋਂ ਆਜ਼ਾਦੀ ਤੋਂ ਬਾਅਦ ਤੁਸੀਂ ਤਕਰੀਬਨ ਵੇਖਿਓ ਵੀ ਬਾਕੀ ਖਿੱਤਿਆਂ ਦੇ ਵਿੱਚ ਨਾਲ ਦੀ ਨਾਲ ਹੀ ਜਿਹੜੀ ਤਰੱਕੀ ਹੋਣੀ ਸ਼ੁਰੂ ਹੋ ਗਈ ਸੀ। ਵਪਾਰ ਦੇ ਵਿੱਚ ਵੀ ਇੰਡਸਟਰੀਜ਼ ਬਹੁਤ ਆਉਣ ਲੱਗ ਪਈਆਂ ਸੀ, ਸੈਨਾ ਦੇ ਵਿੱਚ ਵੀ, ਨੌਕਰੀਆਂ ਦੇ ਵਿੱਚ ਵੀ, ਪੜ੍ਹਾਈ ਦੇ ਖੇਤਰ ਵਿੱਚ ਵੀ ਬਹੁਤ ਜ਼ਿਆਦਾ ਤਰੱਕੀ ਹੋਣੀ ਸ਼ੁਰੂ ਹੋ ਗਈ। ਪਰ ਇਸ ਦੇ ਮੁਕਾਬਲਤਨ ਜਿਹੜੀ ਹਰੀ ਕ੍ਰਾਂਤੀ ਦੀ ਸ਼ੁਰੂਆਤ ਹੈ, ਉਹ ਕਰੀਬ ਕਰੀਬ 35 ਜਾਂ 30 ਸਾਲ ਦੇ ਬਾਅਦ ਹੋਈ ਹੈ, 1980 ਦੇ ਵਿੱਚ ਜਾ ਕੇ, ਅਮੂਮਨ ਜਿਹੜੀ ਆਪਾਂ ਸਹੀ ਤੌਰ ਤੇ ਗਿਣਦੇ ਹਾਂ। ਤਾਂ ਇਹ ਜਿਹੜਾ 30-35 ਸਾਲ ਦਾ ਗੈਪ ਸੀਗਾ, ਉਹਨੂੰ ਸਰਕਾਰਾਂ ਨੇ ਬੜੇ ਸਾਜ਼ਿਸ਼ਬੱਧ ਤਰੀਕੇ ਨਾਲ ਸਾਡੇ ਦੇ ਉੱਤੇ ਕਲਚਰ ਦੇ ਤੌਰ ਤੇ ਥੋਪ ਦਿੱਤਾ। ਨਾਕਾਮੀ ਸਰਕਾਰਾਂ ਦੀ ਸੀ। 30-35 ਸਾਲ ਦੇ ਵਿੱਚ ਉਹਨਾਂ ਨੇ ਮਜਬੂਰ ਕੀਤਾ ਆਪਦੇ ਲੋਕਾਂ ਨੂੰ ਬਲਦਾਂ ਨਾਲ ਵਾਹੀ ਕਰਨ ਨੂੰ, ਖੂਹਾਂ ਨਾਲ ਪਾਣੀ ਭਰਨ ਨੂੰ। ਠੀਕ ਹੈ ਜੀ, ਕੋਈ ਮਸ਼ੀਨਰੀ ਨਾ ਦਿੱਤੀ, ਕੋਈ ਟੈਕਨੀਕ ਨਹੀਂ ਪ੍ਰੋਵਾਈਡ ਕਰਾਈ। ਜੇ ਆਪਾਂ ਯੂਨੀਵਰਸਿਟੀ ਆਫ ਪੰਜਾਬ ਐਗਰੀਕਲਚਰ ਦੀ ਗੱਲ ਕਰੀਏ ਤੇ ਇਹ ਵੀ ਕਰੀਬ ਕਰੀਬ 20, 25, 30 ਸਾਲ ਦੇ ਬਾਅਦ ਹੀ ਜਿਹੜਾ ਸਹੀ ਕਾਰਗਰਤ ਹੋ ਸਕੀ ਹੈ ਪੰਜਾਬ ਦੇ ਵਿੱਚ। ਮਤਲਬ ਕਿ ਆਪਦੀ ਕਮਜ਼ੋਰੀ ਨੂੰ ਆਪਦੇ ਠੇਕੇ ਦੇ ਦਿੱਤੇ ਹੋਏ ਲੇਖਕਾਂ ਨਾਲ ਉਹਨੂੰ ਕਲਚਰ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਦੇਖੋ, ਇਹ ਕੋਈ ਮਾੜੀ ਗੱਲ ਨਹੀਂ ਸੀ, ਇਹ ਬਹੁਤ ਵਧੀਆ ਗੱਲ ਸੀ ਕਿ ਤੁਹਾਡੇ ਪੁਰਖੇ ਜਿਹੜੇ ਆ ਉਹ ਬਲਦਾਂ ਨਾਲ ਵਾਹੀ ਕਰਦੇ ਸੀਗੇ, ਬੜੀ ਵਧੀਆ ਗੱਲ ਸੀ ਕਿ ਤੁਹਾਡੇ ਖੇਤਾਂ ਨੂੰ ਜਿਹੜਾ ਖੂਹਾਂ ਦਾ ਪਾਣੀ ਟਿੰਡਾਂ ਲਾਉਂਦੀਆਂ ਸੀ। ਇਹ ਕੋਈ ਗੱਲ ਥੋੜ੍ਹੀ ਹੈ ਯਾਰ। ਜਿਹੜੇ ਸਮੇਂ ਪੰਜਾਬ ਦੇ ਜੱਟ ਕੋਲੇ ਨਲਕਾ ਹੈ ਨਹੀਂ ਸੀਗਾ, 1900 ਜੇ ਮੈਂ 60 ਦੀ ਗੱਲ ਕਰਾਂ ਤਾਂ ਉਸ ਸਮੇਂ ਕੈਨੇਡਾ ਦੇ ਵਿੱਚ ਮੋਟਰਾਂ ਸੀਗੀਆਂ। ਜੇ ਸੇਮ ਇਸੇ ਤਰ੍ਹਾਂ ਮੈਂ ਗੱਲ ਕਰਾਂ, 1947 ਤੋਂ ਪਹਿਲਾਂ ਗਿਣਤੀ ਦੇ ਹਵਾਈ ਜਹਾਜ਼ ਸੀਗੇ ਇੰਡੀਆ ਦੇ ਵਿੱਚ, ਪਰ 1947 ਤੋਂ ਬਾਅਦ, ਆਜ਼ਾਦ ਹੋਣ ਤੋਂ ਬਾਅਦ 1960-70 ਤੱਕ ਆਉਂਦਿਆਂ ਆਉਂਦਿਆਂ ਇਹਨਾਂ ਦੀ ਗਿਣਤੀ ਹਜ਼ਾਰਾਂ ਹੋ ਗਈ ਸੀਗੀ। ਫਿਰ ਉਧਰਲੇ ਪਾਸੇ ਤੇ ਤੁਸੀਂ ਕਲਚਰ ਨੂੰ ਰਿਪਰੈਜ਼ੈਂਟ ਨਹੀਂ ਨਾ ਕੀਤਾ ਇਸ ਤਰੀਕੇ ਨਾਲ ਵੀ ਵੇਖੋ ਜੀ, ਪਹਿਲਾਂ ਅਸੀਂ ਸਾਈਕਲਾਂ ਤੇ ਸਫ਼ਰ ਕਰਦੇ ਸੀ, ਉਦੋਂ ਪਹਿਲਾਂ ਸਾਡੇ ਕੋਲ ਘੋੜੇ ਸੀਗੇ, ਲੀਡਰਾਂ ਕੋਲੇ ਟਾਂਗੇ ਸੀ। ਤੁਸੀਂ ਤਾਂ ਆਪਦਾ ਕਲਚਰ ਕੋਈ ਵੀ ਇਸ ਤਰ੍ਹਾਂ ਦਾ ਮੁਲਾਂਕਣ ਨਹੀਂ ਕਰਕੇ ਰੱਖਿਆ ਕਿਸਾਨਾਂ ਦੇ ਉੱਤੇ। ਖਾਸ ਤੌਰ ਤੇ ਦੇਖੋ, ਹੋਰ ਵੀ ਬਾਕੀ ਸਟੇਟਾਂ ਹੈਗੀਆਂ ਨੇ, ਹੋਰ ਕਿਸੇ ਸਟੇਟ ਦਾ ਤੁਸੀਂ ਕਦੀ ਇਦਾਂ ਦਾ ਐਡਾ ਵਿਸ਼ਾਲ ਠੋਕ ਠੋਕ ਕੇ ਕਹਿਣ ਵਾਲਾ ਕਲਚਰ ਦੇਖਿਆ ਵੀ ਤੁਸੀਂ ਬਲਦਾਂ ਨਾਲ ਵਾਹੀ ਕਰਦੇ ਸੀ ਜੀ, ਤੁਸੀਂ ਖੂਹਾਂ ਨਾਲ ਟਿੰਡਾਂ ਨਾਲ ਪਾਣੀ ਭਰਦੇ ਸੀਗੇ, ਗੱਡੇ ਸੀਗੇ ਤੁਹਾਡੇ ਕੋਲੇ, ਤੁਹਾਡੇ ਕੋਲੇ ਸਾਈਕਲ ਸੀਗੇ, ਤੁਹਾਡੇ ਕੋਲੇ ਕੱਚੇ ਮਕਾਨ ਸੀਗੇ? ਇਹ ਯਾਰ ਫੇਲੀਅਰ ਆ ਸਰਕਾਰ ਦੇ, ਜਿਨ੍ਹਾਂ ਨੂੰ ਲੁਕਾਉਣ ਦੇ ਲਈ ਉਹਨਾਂ ਨੇ ਅਖਬਾਰਾਂ ਦੇ ਵਿੱਚ, ਕਿਤਾਬਾਂ ਦੇ ਵਿੱਚ, ਗਾਇਕੀ ਦੇ ਵਿੱਚ ਠੇਕੇ ਦੇ ਟੱਟੂਆਂ ਨੂੰ ਲੈ ਕੇ ਨਾ, ਸੌਰੀ ਮੈਂ ਵਰਡ ਯੂਜ਼ ਕਰਦਾ ਪਿਆ, ਤੁਹਾਡੀ ਨੌਜਵਾਨ ਪੀੜ੍ਹੀ ਨੂੰ ਆਪਦੀਆਂ ਕਮੀਆਂ ਲੁਕੋਈਆਂ ਨੇ। ਹੁਣ ਜੇ ਗੱਲ ਕਰ ਲਈਏ, ਹੁਣ ਰਹਿੰਦੀ ਖੂੰਹਦੀ ਕਸਰ ਜਿਹੜੀ ਹੈਗੀ ਆ ਪ੍ਰਾਈਸਿੰਗ, ਉਹ ਖਤਮ ਕਰੀ ਜਾ ਰਹੀ ਹੈ। 100 ਕਾਲਜ ਜੇ ਟੈਕਨੀਕਲ ਕਾਲਜ ਹੈਗਾ ਨਾ, ਤੇ 100 ਕਾਲਜ ਦੇ ਪਿੱਛੇ ਵੱਧ ਤੋਂ ਵੱਧ ਦੋ ਐਗਰੀਕਲਚਰ ਦੇ ਕਾਲਜ ਨੇ। 70% ਦੇਸ਼ ਦੀ ਆਜ਼ਾਦੀ ਐਗਰੀਕਲਚਰ ਨਾਲ ਰਿਲੇਟਡ ਹੈ ਤੇ 100 ਟੈਕਨੀਕਲ ਕਾਲਜ ਜਾਂ ਆਰਟਸ ਕਾਲਜ ਦੇ ਰਿਗਾਰਡਿੰਗ ਕੰਪੈਰੀਜ਼ਨ ਦੋ ਕਾਲਜ ਜਿਹੜੇ ਜਾਂ ਦੋ ਯੂਨੀਵਰਸਿਟੀਆਂ ਨੇ, ਉਹ ਐਗਰੀਕਲਚਰ ਦੀਆਂ ਨੇ। ਕੀ ਯਾਰ ਸਿੱਧ ਕਰਨਾ ਚਾਹੁੰਦੇ ਹੋ ਤੁਸੀਂ ਆਪਦੀਆਂ ਸ਼ਾਬਾਸ਼ੀਆਂ ਤੋਂ? ਪੰਜਾਬ ਦੇ ਜੱਟਾਂ ਨੂੰ ਤਾਂ ਖਾਸ ਤੌਰ ਤੇ ਇਹਨਾਂ ਨੇ ਬਹੁਤ ਨੀਵਾਂ ਰੱਖਿਆ ਹੋਇਆ।
ਜੇ ਮੈਂ ਕਰਜ਼ੇ ਦੀ ਗੱਲ ਕਰਾਂ ਤਾਂ ਥੋੜ੍ਹੀ ਜਿਹੀ ਮੈਂ ਛਾਣਬੀਣ ਕੀਤੀ ਹੈ ਕਿ ਪੰਜਾਬ ਦੇ ਵਿੱਚ ਪਿੰਡਾਂ ਦੇ ਲੋਕਾਂ ਨੂੰ ਤਾਂ ਹਾਊਸਿੰਗ ਲੋਨ ਮਿਲ ਹੀ ਨਹੀਂ ਸਕਦਾ ਗਾ ਉਹਨਾਂ ਦੀ ਘਰ ਦੀ ਜ਼ਮੀਨ ਦੇ ਉੱਤੇ। ਸ਼ਹਿਰਾਂ ਦੇ ਵਿੱਚ ਲੋਕੀ ਹਾਊਸਿੰਗ ਲੋਨ ਲੈ ਸਕਦੇ। ਹੁਣ ਇੱਕ ਘਰ ਦੀ ਮਿਆਦ ਜਿਹੜੀ ਹੁੰਦੀ ਹੈ 30-35 ਸਾਲ ਹੁੰਦੀ ਹੈ। ਪਹਿਲਾਂ ਕੱਚੇ ਘਰ ਸੀ, ਤੁਸੀਂ ਕਲਚਰ ਨਾਲ ਬੜਾ ਹੱਲਾਸ਼ੇਰੀ ਦਿੱਤੀ ਹੈ, ਤੁਸੀਂ ਕੱਚੇ ਘਰਾਂ 'ਚ ਰਹਿੰਦੇ ਸੀ, ਮੋਰ ਵਾਹੇ ਹੁੰਦੇ ਸੀ। ਉਹ ਯਾਰ ਸਾਡੀ ਮਜਬੂਰੀ ਸੀ ਰਹਿਣ ਦੀ, ਤੁਸੀਂ ਸਾਡੇ ਤੇ ਕਿਉਂ ਥੋਪ ਰਹੇ ਹੋ ਹੁਣ ਉਹਨੂੰ ਕਲਚਰ ਦਾ ਨਾਂ ਦੇ ਕੇ? ਕਲਚਰ ਕੀ ਰਿਪਰੈਜ਼ੈਂਟ ਕਰਦਾ ਹੈ? ਸਿਰਫ ਤੁਹਾਡੇ ਰਹਿਣ ਸਹਿਣ ਦੇ ਤੌਰ ਤਰੀਕਿਆਂ ਨੂੰ, ਤੁਹਾਡੀ ਬੋਲੀ ਨੂੰ, ਤੁਹਾਡੇ ਖਾਣੇ ਪੀਣੇ ਨੂੰ, ਤੁਹਾਡੇ ਪਹਿਰਾਵੇ ਨੂੰ। ਹੁਣ ਇਹ ਕਲਚਰ ਤਾਂ ਬਲਦਾਂ ਦੀ ਵਾਹੀ ਤਾਂ ਕੈਨੇਡਾ ਵਿੱਚ ਵੀ ਹੈਗੀ ਸੀ, ਅਮਰੀਕਾ ਵਿੱਚ ਵੀ ਹੈਗੀ ਸੀ, ਆਸਟ੍ਰੇਲੀਆ ਵਿੱਚ ਵੀ ਹੈਗੀ ਸੀ। ਕਦੇ ਉੱਥੋਂ ਦੇ ਗਾਇਕਾਂ ਨੇ ਤੇ ਇੱਕ ਢੰਡੋਰਾ ਨਹੀਂ ਪੁੱਟਿਆ ਹੈਗਾ ਵੀ ਸਾਡੇ ਬਜ਼ੁਰਗ ਬਲਦਾਂ ਨਾਲ ਵਾਹੀ ਕਰਦੇ ਸੀ। ਉਹਨਾਂ ਨਿਗਲੈਕਟ ਕੀਤਾ ਇਸ ਚੀਜ਼ ਨੂੰ, ਇਹਨੂੰ ਫੇਲੀਅਰ ਮੰਨ ਕੇ ਉਹਨਾਂ ਨੇ ਨਵੀਆਂ ਖੋਜਾਂ ਕੀਤੀਆਂ ਨੇ, ਨਵੀਆਂ ਮਸ਼ੀਨਾਂ ਦੀ ਕਾਢ ਕੀਤੀ ਹੈ, ਨਵੇਂ ਬੀਜ ਵਿਕਸਿਤ ਕੀਤੇ ਨੇ। ਅੱਜ ਉਹ ਖੇਤੀ ਦੇ ਵਿੱਚ ਮੋਹਰੀ ਲੋਕ ਹੋਏ ਬੈਠੇ ਨੇ, ਜਿਹੜੇ ਕਿ ਦਿਹਾੜੀ ਦੇ ਵਿੱਚ ਸਿਰਫ 2 ਘੰਟੇ ਖੇਤੀ ਦਾ ਕੰਮ ਕਰਦੇ। ਤੀਸਰੀ ਗੱਲ ਇਹਦੇ ਵਿੱਚ ਕੀ ਇਨਕਲੂਡ ਕਰਦਾ ਜੀ ਮੈਂ, ਆਮ ਤੌਰ ਤੇ ਕਿਹਾ ਜਾਂਦਾ ਜੀ ਖੇਤੀ ਬੰਦਿਆਂ ਦਾ ਧੰਦਾ ਹੈ। ਨਹੀਂ, ਬਿਲਕੁਲ ਨਹੀਂ ਜੀ, ਖੇਤੀ ਬੰਦਿਆਂ ਦਾ ਧੰਦਾ ਨਹੀਂ। ਜੇ ਖੇਤੀ ਬੰਦਿਆਂ ਦਾ ਧੰਦਾ ਹੈ ਤਾਂ ਫਿਰ ਅਮਰੀਕਾ ਵਿੱਚ, ਰਸ਼ੀਆ ਵਿੱਚ ਇੱਕ ਬੰਦੇ ਕੋਲੇ 13-13 ਹਜ਼ਾਰ ਏਕੜ ਦੇ ਫਾਰਮ ਨੇ, ਇੱਕ ਬੰਦਾ ਉਹਨਾਂ ਨੂੰ ਕੇਅਰ ਕਰ ਰਿਹਾ, ਕਮਾਈ ਕਰ ਰਿਹਾ। ਤੁਹਾਡੇ ਕੋਲੇ 5 ਕਿੱਲੇ ਨੇ, 10 ਕਿੱਲੇ ਨੇ ਐਵਰੇਜ ਤੁਹਾਡੇ ਕੋਲੇ ਤਕਰੀਬਨ 60% ਕਿਸਾਨਾਂ ਦੇ ਕੋਲੇ, 70% ਕਿਸਾਨਾਂ ਦੇ ਕੋਲੇ। ਤਾਂ ਖੇਤੀ ਬੰਦਿਆਂ ਦਾ ਧੰਦਾ ਵੀ ਬਿਲਕੁਲ ਨਹੀਂ। ਉਸ ਤੋਂ ਬਾਅਦ ਜਿਹੜੀ ਮੁੱਕਦੀ ਗੱਲ ਇਹ ਹੈ ਵੀ ਕਿਉਂ ਇੰਨਾ ਯੂਥ ਜਿਹੜਾ ਡਿਸਕਰੇਜ ਹੋਇਆ ਇਸ ਦੇ ਬਾਰੇ। ਸ਼ੁਰੂ ਤੋਂ ਲੈ ਕੇ ਪਹਿਲੀ ਕਲਾਸ ਤੋਂ ਜੇ ਮੈਂ ਗੱਲ ਕਰਾਂ ਨਾ, ਤਾਂ ਤੁਸੀਂ ABC math science ਉਹਨੂੰ ਪੜ੍ਹਾ ਰਹੇ ਹੋ, ਠੀਕ ਹੈ। ਤੇ ਤੁਸੀਂ ਕਹਿਣਾ ਚਾਹੁੰਦੇ ਹੋ ਹਰੇਕ ਭਾਰਤ ਦੀ ਸਰਕਾਰ, ਹਰੇਕ ਸਟੇਟ ਦੀ ਸਰਕਾਰ 70% ਲੋਕਾਂ ਤੋਂ ਵੋਟਾਂ ਇਸ ਦਾਅਵੇ ਤੇ ਲੈਂਦੀ ਹੈ ਕਿ ਅਸੀਂ ਕਿਸਾਨੀ ਦੀ ਦਿਸ਼ਾ ਬਦਲ ਦਾਂਗੇ, ਅਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਜੋ ਕਰ ਦਾਂਗੇ। ਕਿਸਾਨ ਦੇ ਬੱਚੇ ਨੂੰ ਪਹਿਲੀ ਕਲਾਸ ਤੋਂ ਹੀ ਖੇਤੀ ਦਾ ਵਿਸ਼ਾ ਚਾਹੀਦਾ ਜੀ, ਕਿਉਂਕਿ ਖੇਤੀ ਇੱਕ ਬਿਜ਼ਨਸ ਹੈ ਯਾਰ। Why are you not understanding this term? Agriculture is a business. ਇਹ ਕੁਛ ਰਾਅ ਮਟੀਰੀਅਲ ਤਿਆਰ ਕਰਦਾ ਹੈ, ਇਹ ਕੁਛ ਫਾਈਨਲ ਮਟੀਰੀਅਲ ਤਿਆਰ ਕਰਦਾ ਹੈ, ਤੇ ਇਹਦੇ ਕੋਈ ਰੇਟ ਨੇ ਜਿਹੜੇ ਸਰਕਾਰ ਬੰਨ੍ਹਦੀ ਹੈ ਜਾਂ ਬਿਜ਼ਨਸਮੈਨ ਬੰਨ੍ਹਦੇ ਨੇ। ਤਾਂ ਇਹ ਇੱਕ ਬਿਜ਼ਨਸ ਹੈ ਯਾਰ, ਇਹ ਕੋਈ ਧੰਦਾ ਨਹੀਂ। ਧੰਦਾ ਵੀ ਜੇ ਕਹੀਏ ਬਿਜ਼ਨਸ ਹੀ ਹੁੰਦਾ, ਇਹਨੂੰ ਟਰਮ ਨੂੰ ਮੋਟੀਵੇਟ ਕਰੋ ਤੁਸੀਂ। ਉਸ ਤੋਂ ਅੱਗੇ ਜੇ ਮੈਂ ਗੱਲ ਕਰਾਂ ਹੁਣ ਅਜੋਕੀ ਸਰਕਾਰ ਦੀ, 2016 ਦੇ ਵਿੱਚ ਦੱਬ ਛੱਬ ਕੇ ਕਹਿ ਦਿੱਤਾ ਸੀਗਾ ਵੀ 2020 ਤੱਕ ਬੀਜੇਪੀ ਸਰਕਾਰ ਹੈ ਜਿਹੜੀ ਉਹ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦੇਗੀ। ਦੁੱਗਣੀ ਕਰਨ ਦਾ ਫਾਰਮੂਲਾ ਪਤਾ ਕੀ ਅਪਣਾਇਆ ਜੀ? 2017 ਦੀ ਫਸਲਾਂ ਦੇ ਲਈ, ਝੋਨੇ ਦੀ ਫਸਲ ਲਈ 6% ਜਿਹੜਾ ਰੇਟ ਇਨਕਰੀਜ਼ ਕੀਤਾ, ਤੇ 2020 ਤੱਕ ਜੇ 6 6 6% 18% ਇਨਕਰੀਜ਼ ਹੋ ਜਾਊਗਾ, ਤੇ ਦੁੱਗਣੀ ਕਰਨ ਦੇ ਲਈ ਤਾਂ ਤੁਹਾਨੂੰ 100% ਇਨਕਰੀਜ਼ ਕਰਨਾ ਪੈਣਾ। ਤੇ ਮਤਲਬ ਕਿ 3 ਸਾਲਾਂ ਵਿੱਚ 18%, ਤੇ ਤੁਹਾਨੂੰ ਕੁੱਲ ਇਹਦਾ ਮਤਲਬ 10 ਸਾਲ ਚਾਹੀਦੇ ਨੇ ਫਿਰ।
ਕੁੱਲ 10 ਸਾਲ ਚਾਹੀਦੇ ਨੇ ਤੁਹਾਨੂੰ ਦੋ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਨੂੰ। ਆਮਦਨ ਦੀ ਜੇ ਗੱਲ ਕਰਦੇ ਹੋ ਤਾਂ ਖਰਚੇ ਵੀ ਤਾਂ ਦੁੱਗਣੇ ਵਧ ਹੀ ਜਾਣੇ ਨੇ ਓਨੇ ਚਿਰ ਤੱਕ, ਤੇ ਇਹ ਵੀ ਇੱਕ ਝੂਠ ਹੈ। ਹਾਲਾਂਕਿ ਤੁਸੀਂ 0.5% ਸੈਸ ਵੀ ਲਾਇਆ ਹਰੇਕ ਚੀਜ਼ ਦੇ ਉੱਤੇ, ਐਗਰੀਕਲਚਰ ਚੀਜ਼ ਦੇ ਦਾ ਵੀ ਹਰੇਕ ਵਪਾਰ ਦੇ ਉੱਤੇ, ਹਰੇਕ ਟੈਕਸ ਦੇ ਉੱਤੇ 0.5% ਸੈਸ ਲੱਗੇਗਾ, ਜਿਹੜਾ ਕਿਸਾਨਾਂ ਨੂੰ ਦਿੱਤਾ ਜਾਏਗਾ, ਉਹਨਾਂ ਦੀ ਬਿਹਤਰੀ ਲਈ ਵਰਤਿਆ ਜਾਏਗਾ। ਉਸ ਤੋਂ ਅੱਗੇ ਇੰਸ਼ੋਰੈਂਸ ਕੰਪਨੀਆਂ ਦੇ ਵਿੱਚ ਬਿਲਕੁਲ ਇਨਕਰੇਜਮੈਂਟ ਨਹੀਂ ਹੈਗੀ ਕਿ ਉਹ ਖੇਤੀ ਦੇ ਲਈ ਇੰਸ਼ੋਰੈਂਸ ਕਰਨ। ਫੈਕਟਰੀਆਂ ਧੋਖੇ ਨਾਲ ਸਾੜ ਕੇ ਲੋਕੀ ਕਰੋੜਾਂ ਰੁਪਈਆ ਇੰਸ਼ੋਰੈਂਸ ਲੈਂਦੇ ਨੇ ਜਦੋਂ ਉਹਨਾਂ ਦਾ ਬਿਜ਼ਨਸ ਡੁੱਬਦਾ। ਦੁਕਾਨਾਂ ਝੂਠੇ ਤਰੀਕੇ ਨਾਲ ਲੁਟਾਉਂਦੇ ਨੇ, ਝੂਠੇ ਤਰੀਕੇ ਨਾਲ ਐਕਸੀਡੈਂਟ ਹੁੰਦੇ ਨੇ, ਬਹੁਤ ਕੁਝ ਹੁੰਦਾ ਇਸ ਮਾਮਲੇ ਦੇ ਵਿੱਚ। ਪਰ ਐਗਰੀਕਲਚਰ ਦੇ ਵਿੱਚ 100 ਇਨਕੁਆਇਰੀ ਹੈ ਜੀ, 100 ਇਨਕੁਆਇਰੀ ਹੈ। ਤੁਹਾਡੀ ਫਸਲ ਕਿਉਂ ਡੁੱਬ ਗਈ ਜੀ? ਤੁਸੀਂ ਸਪਰੇਅ ਨਹੀਂ ਕੀਤੀ ਹੋਣੀ, ਤੁਸੀਂ ਖਾਦ ਨਹੀਂ ਪਾਈ ਹੋਣੀ, ਤੁਸੀਂ ਪਾਣੀ ਨਹੀਂ ਲਾਇਆ ਹੋਣਾ। ਯਾਰ, ਇਹ ਕੋਈ ਚਾਹੁੰਦਾ ਕਿ ਕੋਈ ਉਹਦੀ ਫਸਲ ਖਰਾਬ ਹੋ ਜਾਵੇ? ਇੱਕ ਜ਼ਿਮੀਂਦਾਰ ਬੰਦਾ, ਇੱਕ ਜੱਟ ਬੰਦਾ, ਇੱਕ ਕਿਸਾਨ ਬੰਦਾ, ਚਾਹੇ ਉਹਦੀ 2 ਕਿੱਲੇ ਪੈਲੀ, ਚਾਹੇ 100 ਕਿੱਲਾ ਪੈਲੀ ਆ, ਚਾਹੇ 50 ਕਿੱਲੇ ਪੈਲੀ ਆ, ਉਹਦੀ ਸਾਰੀ ਦੀ ਸਾਰੀ ਆਮਦਨ ਖੁੱਲ੍ਹੇ ਅਸਮਾਨ 'ਚ ਪਈ ਰਹਿੰਦੀ ਹੈ ਜਿੰਨਾ ਚਿਰ ਉਹਨੂੰ ਵੱਢ ਕੇ ਵੇਚ ਕੇ ਪੈਸੇ ਅਕਾਊਂਟ 'ਚ ਨਹੀਂ ਆਉਂਦੇ। ਕੋਈ ਹੈ ਐਸਾ ਵਰਗ ਹੋਰ ਕੋਈ ਇਸ ਦੁਨੀਆ ਦੇ ਉੱਤੇ ਜਿਹਦੀ ਪੂਰੀ ਦੀ ਪੂਰੀ ਆਮਦਨ ਜਾਂ ਰਿਸੋਰਸਸ ਆਫ ਇਨਕਮ ਖੁੱਲ੍ਹੇ 'ਚ ਪਿਆ ਰਿਹਾ ਹੋਵੇ? ਨਾ ਯਾਰ ਉਹਨੂੰ ਚੋਰੀ ਦਾ ਫਿਕਰ, ਨਾ ਉਹਨੂੰ ਬਰਬਾਦੀ ਦਾ ਫਿਕਰ, ਬੇਟੈਨਸ਼ਨ ਹੋ ਕੇ ਪੈ ਜਾਂਦਾ, ਤੁਹਾਡੇ ਤੇ ਕੋਈ ਆਸ ਉਮੀਦ ਨਹੀਂ ਰੱਖਦਾ। ਤੁਸੀਂ 10 ਦਿਨ ਆਪਦੇ ਦੁਕਾਨਾਂ ਦੇ ਸ਼ਟਰ ਖੁੱਲ੍ਹੇ ਨਹੀਂ ਛੱਡ ਸਕਦੇ। ਸ਼ਟਰ ਵੱਜੇ ਹੋਏ ਸ਼ਟਰ ਤੁਹਾਡੀਆਂ ਦੁਕਾਨਾਂ ਤੋਂ ਚੋਰੀ ਹੋ ਜਾਂਦੇ, ਤੁਹਾਨੂੰ ਇੰਸ਼ੋਰੈਂਸ ਕਲੇਮ ਹੁੰਦੀਆਂ ਨੇ। ਤੁਹਾਡੀਆਂ ਗੱਡੀਆਂ ਖੜ੍ਹੀਆਂ ਦਾ ਨੁਕਸਾਨ ਹੋ ਜਾਂਦਾ, ਤੁਹਾਨੂੰ ਇੰਸ਼ੋਰੈਂਸ ਕਲੇਮ ਹੁੰਦੇ ਨੇ। ਝੂਠੇ ਤਰੀਕੇ ਨਾਲ ਫੈਕਟਰੀਆਂ ਨੂੰ ਅੱਗ ਲਾਈ ਜਾਂਦੀ ਹੈ, ਇੰਸ਼ੋਰੈਂਸ ਕਲੇਮ ਹੋ ਜਾਂਦੇ ਨੇ। ਪਰ ਇੱਕ ਜੱਟ ਦੀ ਹੜ੍ਹ ਆ ਕੇ ਫਸਲ ਤਬਾਹ ਕਰ ਦਿੰਦਾ ਹੈ, ਅੱਗ ਲੱਗ ਕੇ ਫਸਲ ਤਬਾਹ ਹੋ ਜਾਂਦੀ ਹੈ, ਬਿਮਾਰੀ ਤਬਾਹ ਕਰ ਦਿੰਦੀ ਹੈ, ਉਹਨੂੰ ਕੀ ਕਹਿੰਦੇ ਦਿੰਦੇ ਹੋ ਯਾਰ? 12,000 ਰੁਪਈਆ ਪ੍ਰਤੀ ਏਕੜ। ਉਹ ਯਾਰ ਇੰਨਾ ਤਾਂ ਉਹਦਾ ਖਰਚਾ ਵੀ ਨਹੀਂ ਬਣਦਾ। 6 ਮਹੀਨਿਆਂ ਦੇ ਵਿੱਚ 100 ਰੁਪਈਆ ਵੀ ਦਿਹਾੜੀ ਲਾਓ ਤੇ ਕਰੀਬ ਕਰੀਬ 150 ਦਿਨ ਬਣਦਾ ਹੈ। 15,000 ਰੁਪਈਆ ਤਾਂ 100 ਰੁਪਈਏ ਦੇ ਹਿਸਾਬ ਨਾਲ ਦਿਹਾੜੀ ਬਣਦੀ ਹੈ ਉਹਦੀ, ਇੱਕ ਬੰਦੇ ਦੀ, ਤੇ ਪੂਰਾ ਪਰਿਵਾਰ ਉਹਦਾ ਇਨਵੋਲਵ ਹੁੰਦਾ ਖੇਤੀ ਦੇ ਧੰਦੇ ਵਿੱਚ। ਉਸ ਤੋਂ ਬਾਅਦ ਇੱਕ ਬੀਬੀ ਨੇ ਬੜਾ ਨਾ ਪਿੱਛੇ ਜੇ WhatsApp, Facebook ਤੇ ਬੜਾ ਰੌਲਾ ਪਾਇਆ ਹੋਇਆ, ਜੇ ਜੱਟੋ ਤੁਸੀਂ ਟਰੈਕਟਰ ਲੈ ਕੇ ਟੋਚਨ ਪਾਉਂਦੇ ਨਾ, ਮਤਲਬ ਕਿ ਇਸ ਤਰ੍ਹਾਂ ਦਾ ਤੁਸੀਂ ਕੰਮ ਨਾ ਕਰਦੇ ਤੇ ਤੁਹਾਡੇ ਤੇ ਕਰਜ਼ਾ ਨਾ ਚੜ੍ਹਦਾ। ਯਾਰ, ਇਹ ਕੋਈ ਗੱਲਾਂ ਕਰਨ ਵਾਲੀਆਂ? ਇਹ ਕੋਈ ਇਨਕਰੇਜਮੈਂਟ ਹੈ? ਹੈਂ? ਵੀ ਇਹ ਤਾਂ ਮੰਨ ਲਿਆ ਵੀ ਚਲੋ ਠੀਕ ਹੈ, ਜੱਟ ਤਾਂ ਸੁਸਾਈਡ ਕਰਦੇ ਪਏ ਨੇ, ਉਹਨਾਂ ਟੋਚਨ ਲੈ ਕੇ, ਟਰੈਕਟਰ ਲੈ ਕੇ ਲੋਨ ਦੇ ਉੱਤੇ, ਕੋਠੀਆਂ ਪਾ ਲਈਆਂ ਨੇ ਲੋਨ ਦੇ ਲੈ ਕੇ ਉੱਤੇ, ਤੇ ਕੀ ਕਰਨਾ ਹੈ? ਇੱਕ ਕੱਚਾ ਮਕਾਨ ਆ, 30 ਸਾਲ ਹੋ ਗਏ ਉਹਦੇ 'ਚ ਰਹਿੰਦੇ ਨੂੰ, ਡਿੱਗ ਗਿਆ ਹਾਰ ਕੇ, ਹਾਲਤ ਉਹਦੀ ਖਰਾਬ ਹੋ ਗਈ ਹੈ, 2 ਕਿੱਲੇ ਜ਼ਮੀਨ ਹੈ, ਤਾਂ ਲੋਨ ਲੈ ਕੇ ਹੀ ਉਹ ਪੱਕਾ ਮਕਾਨ ਪਾਏਗਾ। ਹੁਣ ਉਹਨੇ ਕੋਈ ਠੇਕਾ ਥੋੜ੍ਹੀ ਕਟਾ ਰੱਖਿਆ ਵੀ ਉਹਦੀਆਂ ਸਾਰੀਆਂ ਜਨਰੇਸ਼ਨ ਜਿਹੜੀਆਂ ਹੈਗੀਆਂ ਨੇ ਉਹ ਸਿਰਫ ਕੱਚੇ ਮਕਾਨ 'ਚ ਹੀ ਰਹਿ ਜਾਣ। ਕਈ ਐਸੀਆਂ ਉਦਾਹਰਨਾਂ ਨੇ ਜੱਟਾਂ ਦੇ ਲਈ ਕਿ ਜਿਨ੍ਹਾਂ ਦੀਆਂ ਧੀਆਂ ਦਾ ਵਿਆਹ ਕੀਤਾ ਧੱਕੇ ਨਾਲ, ਲੋਕਾਂ ਨੇ ਉਹਨਾਂ ਨੇ ਮਤਲਬ ਕਿ ਉਹਨਾਂ ਤੋਂ ਦਾਜ ਲਿਆ ਹੈ, ਖਰਚਾ ਹੋਇਆ, ਵਿਚਾਰੇ ਤੋਂ ਕਰਜ਼ਾ ਨਹੀਂ ਤਰ ਸਕਿਆ, ਮਰ ਗਿਆ। ਮੈਂ ਕਈ ਐਸੀਆਂ ਐਗਜ਼ਾਮਪਲ ਸੈੱਟ ਕਰ ਸਕਦਾ। ਸਾਡੇ ਨਾਲ ਦੇ ਬੰਨੇ ਦਰਿਆ ਨੇ, ਲੋਕਾਂ ਦੀ ਸਾਰੀ ਸਾਰੀ ਜ਼ਮੀਨ ਹੈ ਵਿੱਚ ਦਰਿਆ ਦੇ, ਸਾਰੀ ਫਸਲ ਹੜ੍ਹ ਆਉਂਦਾ ਤੇ ਖਤਮ ਹੋ ਜਾਂਦੀ ਹੈ ਤੇ ਵਿਚਾਰੇ ਅੱਕ ਕੇ ਸੁਸਾਈਡ ਕਰ ਲੈਂਦੇ ਨੇ, ਕਰਜ਼ਾ ਨਹੀਂ ਮੁੜਦਾ।
ਇਹ ਕੋਈ ਐਗਜ਼ਾਮਪਲ ਆ ਤੁਸੀਂ ਸੋਸ਼ਲ ਮੀਡੀਆ ਤੇ ਸੈੱਟ ਕਰ ਰਹੇ ਹੋ? ਸੋਹਣੀਆਂ ਜਿਹੀਆਂ ਸ਼ਕਲਾਂ ਬਣਾ ਕੇ, ਸੁਰਖੀਆਂ ਬਿੰਦੀਆਂ ਲਾ ਕੇ, ਜੱਟਾਂ ਨੇ ਟਰੈਕਟਰ ਲੈ ਲਿਆ ਤਾਂ ਕਰਜ਼ਾ ਚੜ੍ਹ ਗਿਆ ਤੇ ਤਾਂ ਸੁਸਾਈਡ ਕਰਦੇ ਆ, ਜੱਟਾਂ ਦੇ ਮੁੰਡਿਆਂ ਨੇ ਬੁਲਟ ਲੈ ਲਿਆ ਤਾਂ ਕਰਜ਼ਾ ਚੜ੍ਹ ਗਿਆ ਤਾਂ ਸੁਸਾਈਡ ਕਰਦੇ। ਯਾਰ ਮਤਲਬ ਕਿ ਜੱਟ ਦਾ ਪੁੱਤ ਕੁਝ ਖਰੀਦ ਨਹੀਂ ਸਕਦਾ, ਇਹ ਕਿੱਧਰ ਦੀ ਗੱਲ ਹੋਈ ਯਾਰ? ਇਹ ਨਹੀਂ ਕੋਈ ਗੱਲ ਬਣਦੀ ਗੀ। ਉਹਨੇ ਆਪਦੀ ਮਿਹਨਤ ਨਾਲ ਪੂਰੀ ਦੁਨੀਆ ਦੇ ਵਿੱਚ, ਅੱਜ ਮੈਂ ਇੱਕ ਮੁਲਾਂਕਣ ਕੀਤਾ ਜੀ, ਇੱਕ ਰਿਸਰਚ ਹੈ ਮੇਰੀ ਕਿ ਜਿੰਨੀ ਕਾਮਯਾਬ ਕੌਮ ਜੱਟ ਕੌਮ ਹੈ ਪੂਰੀ ਦੁਨੀਆ ਦੇ ਵਿੱਚ ਸ਼ਾਇਦ ਕੋਈ ਨਹੀਂ ਹੈਗੀ। ਆਪਣੇ ਪੰਜਾਬ ਦੇ ਜੱਟ ਬੇਸ਼ੱਕ ਫੇਲੀਅਰ ਦੇ ਵਿੱਚ ਨੇ, ਮੈਂ ਮੰਨਦਾ, ਪਰ ਜੱਟ ਕੌਮ ਪੂਰੀ ਦੁਨੀਆ ਦੇ ਵਿੱਚ ਕਾਮਯਾਬ ਹੋਈ ਆ ਆਪਣੀ ਕਾਬਲੀਅਤ ਦੇ ਸਿਰ ਦੇ ਉੱਤੇ। ਤੁਸੀਂ ਪੰਜਾਬੀ ਵਰਗ ਨਾਲ ਤੁਸੀਂ ਦੇਖੋ, ਅਸੀਂ ਇੱਕ ਜੱਟ ਹਾਂ, ਸਾਨੂੰ ਬਾਕੀਆਂ ਨਾਲ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਇਹ ਜੱਟ ਸ਼ਬਦ ਹੈ, ਕੋਈ ਈਗੋ ਵਾਲਾ ਸ਼ਬਦ ਨਹੀਂ ਹੈਗਾ ਇਹ। ਇਹਦਾ 2500 ਸਾਲ ਪੁਰਾਣਾ ਇਤਿਹਾਸ ਹੈ, ਇਹ 2500 ਸਾਲ ਪੁਰਾਣੀ ਕੌਮ ਹੈ। ਇਹਨੇ 100 ਜੰਗਾਂ ਲੜੀਆਂ, ਹਜ਼ਾਰਾਂ ਜੰਗਾਂ ਲੜੀਆਂ ਨੇ ਦੇਸ਼ ਦੇ ਲਈ, 80% ਕੁਰਬਾਨੀਆਂ ਨੇ ਇਸ ਦੀਆਂ। ਤੁਸੀਂ ਇਹਨੂੰ ਪੰਜਾਬੀ ਦੇ ਨਾਂ ਤੇ ਕਹਿ ਕੇ ਖਤਮ ਨਹੀਂ ਕਰ ਸਕਦੇ। ਨਹੀਂ, ਇਹ ਆਪਦੇ ਧਰਮ ਲਈ ਵੀ ਵਫਾਦਾਰ ਰਿਹਾ, ਆਪਣੇ ਦੇਸ਼ ਲਈ ਵੀ ਵਫਾਦਾਰ ਰਿਹਾ, ਆਪਣੇ ਕੰਮ ਲਈ ਵੀ ਵਫਾਦਾਰ ਰਿਹਾ। ਤੁਸੀਂ ਇਹਨੂੰ ਜੱਟ ਆ ਤੇ ਜੱਟ ਹੀ ਰਹਿਣ ਦਿਓ, ਐਵੇਂ ਇਹਨੂੰ ਗਲਤ ਤਰੀਕੇ ਨਾਲ ਇਹਨੂੰ ਪੰਜਾਬੀ ਨਾ ਬਣਾਓ ਜਾਂ ਇੰਡੀਅਨ ਨਾ ਬਣਾਓ ਇਹਨੂੰ। ਹੁਣ ਤੁਸੀਂ ਉਹੀ ਜੱਟ ਹੈਗੇ ਜਿਹੜੇ ਇੱਥੋਂ ਜਾ ਕੇ ਕੈਨੇਡਾ ਦੇ ਵਿੱਚ ਜਾ ਕੇ ਬਹੁਤ ਸੋਹਣੀਆਂ ਕਮਾਈਆਂ ਕੀਤੀਆਂ ਨੇ, MP ਬਣ ਗਏ ਨੇ, ਉੱਥੋਂ ਦੇ MLA ਦੇ ਬਣ ਗਏ ਨੇ। ਸਰਦਾਰ ਸਰਜੀਤ ਸਿੰਘ ਸੱਜਣ ਵਰਗੇ ਉੱਥੋਂ ਦੇ ਜਿਹੜੇ ਜੱਟ ਨੇ ਭਰਾ ਨੇ ਸਾਡੇ, ਉਹ ਰੱਖਿਆ ਮੰਤਰੀ ਨੇ। ਆਸਟ੍ਰੇਲੀਆ ਦੇ ਵਿੱਚ ਸਾਡੇ ਜੱਟ ਭਰਾ ਜਿਹੜੇ MP ਬਣੇ ਹੋਏ ਆ, ਇੰਗਲੈਂਡ ਦੇ ਵਿੱਚ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕਹਿ ਰਹੇ ਨੇ ਕਿ ਇੱਕ ਜੱਟ ਬ੍ਰਦਰ ਜਿਹੜਾ ਹੈਗਾ ਸਾਡਾ ਸਿੱਖ ਕੌਮ ਨੂੰ ਰਿਪਰੈਜ਼ੈਂਟ ਜਿਹੜਾ ਕਰਦਾ, ਉਹ CM ਜਾਂ PM, CM ਹੋਏਗਾ ਜਿਹੜਾ ਕੈਨੇਡਾ ਦਾ। ਤਾਂ ਤਰੱਕੀ ਬਹੁਤ ਆ ਸੋਹਣਿਓ ਇਹਨਾਂ ਦੀ, ਤੁਸੀਂ ਐਵੇਂ ਇਹਨਾਂ ਤੇ ਲਾਂਛਨ ਨਾ ਲਾਓ। ਝੂਠੇ ਅਖੌਤੀ ਸੱਭਿਆਚਾਰਕ ਜਿਹੜੇ ਪਖੰਡੀ ਸਾਧ ਨੇ ਨਾ, ਇਹਨਾਂ ਤੋਂ ਬਚ ਕੇ ਰਹੋ। ਤੁਸੀਂ ਮੇਨ ਗੱਲ ਇਹ ਆ, ਜੱਟ ਤਾਂ ਵਹਿਮ ਕਰਦਾ ਹੀ ਨਹੀਂ ਪਹਿਲੀ ਗੱਲ। ਤੁਸੀਂ ਸਾਰੇ ਹੀ ਵਹਿਮਾਂ ਚੋਂ ਆ ਇਸ ਟਾਈਮ। ਤੁਸੀਂ ਕੀ ਕੀ ਕਹਿ ਸਕਦਾ ਮੈਂ ਇਹਦੇ ਲਈ, ਤੁਸੀਂ ਬਿੱਲੀ ਰਾਹ ਕੱਟ ਗਈ ਤਾਂ ਯਾਰ ਤੁਸੀਂ ਕੰਮ ਨਹੀਂ ਕਰਦੇ, ਨਿਉਲਾ ਲੰਘ ਗਿਆ ਤਾਂ ਤੁਸੀਂ ਕੰਮ ਨਹੀਂ ਕਰਦੇ। ਤਾਂ ਇਹ ਚੀਜ਼ਾਂ ਨੂੰ ਛੱਡੋ ਪਲੀਜ਼। ਤੁਸੀਂ ਖੇਤੀ ਨਾਲ ਜੁੜੇ ਹੋ, ਜਿਹਨੂੰ ਕਿ ਗੁਰਬਾਣੀ ਕਹਿੰਦੀ ਆ ਵੀ ਇਹ ਧੰਦਾ ਸਭ ਤੋਂ ਉੱਪਰ ਹੈ, ਉੱਤਮ ਧੰਦਾ ਹੈ। ਉਸ ਤੋਂ ਬਾਅਦ ਜਿਹੜਾ ਬਿਜ਼ਨਸ ਆਉਂਦਾ ਹੈ ਤਾਂ ਸਭ ਤੋਂ ਨਖੇਧ ਧੰਦਾ ਚਾਕਰੀ ਨੌਕਰੀ ਗਿਣਿਆ ਗਿਆ ਗੁਰਬਾਣੀ ਦੇ ਵਿੱਚ। ਤਾਂ ਸੇਧ ਲਓ ਆਪਣੇ ਧਰਮ ਦੇ ਨਾਲ। ਹੋਰ ਵੀ ਕਈ ਫੈਕਟਸ ਹੈਗੇ ਨੇ। ਟੈਕਨੀਕੈਲਿਟੀਜ਼ ਜਿਹੜੀਆਂ ਹੈਗੀਆਂ ਨੇ ਉਹ ਕਿਸਾਨੀ ਦੇ ਵਿੱਚ ਇੰਨੀਆਂ ਜ਼ਿਆਦਾ ਨਹੀਂ ਆਈਆਂ ਹੈਗੀਆਂ। ਟੈਕਨੀਕੈਲਿਟੀਜ਼ ਦਾ ਮਤਲਬ ਵੀ ਇਹਨੂੰ ਟੈਕਨੀਸ਼ੀਅਨਸ ਦਾ, ਟੈਕਨੋਲੋਜੀ ਦਾ ਸਹਾਰਾ ਓਨਾ ਨਹੀਂ ਮਿਲਿਆ ਜਿੰਨਾ ਕਿ ਮਿਲਣਾ ਚਾਹੀਦਾ ਸੀ। 1980 ਤੋਂ ਪਹਿਲਾਂ ਤਾਂ ਤੁਸੀਂ ਗੱਲ ਹੀ ਨਾ ਕਰੋ, ਉਹਦਾ ਸਰਕਾਰ ਨੇ ਆਪਦੀ ਨਾਕਾਮੀ ਨੂੰ, ਆਪਦੇ ਫੇਲੀਅਰ ਨੂੰ ਬਚਾਉਣ ਦੇ ਲਈ ਤੁਹਾਡੇ ਤੇ ਇੱਕ ਕਲਚਰ ਨਾਂ ਦਾ ਕਿ ਤੁਸੀਂ ਬਲਦ ਜਿਉਂਦੇ ਸੀ, ਉਹ ਤੁਹਾਡਾ ਕਲਚਰ ਸੀ ਜੀ, ਤੁਸੀਂ ਬਲਦ ਜਿਉਂਦੇ ਸੀ, ਉਹਨੂੰ ਫੇਲੀਅਰ ਨੂੰ ਨੱਪਣ ਦੇ ਲਈ ਤੁਹਾਡਾ ਕਲਚਰ ਬਣਾ ਦਿੱਤਾ ਉਹ। ਉਸ ਤੋਂ ਬਾਅਦ ਦੇਖੋ, ਅੱਜ ਵੀ ਤੂੜੀ ਵਾਲੀਆਂ ਮਸ਼ੀਨਾਂ ਤੇ ਜਿਹੜੇ ਡਰਾਈਵਰ ਵੀਰ ਕੰਮ ਕਰਦੇ ਆ ਨਾ, ਉਹ ਕੰਡੀਸ਼ਨ ਹੀ ਇਦਾਂ ਦੀ ਕਿ ਤੁਸੀਂ ਉੱਤੇ ਕੰਮ ਕਰ ਹੀ ਨਹੀਂ ਸਕਦੇ। ਜਾਂ ਤਾਂ ਨਸ਼ਾ ਖਾਣਾ ਪਊਗਾ ਜਾਂ ਤੁਸੀਂ ਕੰਮ ਕਰਨ ਦੀ ਹਾਲਾਤ ਵਿੱਚ ਨਹੀਂ, ਬਿਮਾਰ ਹੋ ਜਾਓਗੇ। ਟੈਕਨੀਕੈਲਿਟੀਜ਼ ਕੋਈ ਨਹੀਂ ਉਹਦੇ ਤੇ। ਬੜੇ ਰੇਅਰ ਟਰੈਕਟਰ ਨੇ ਜਿਹੜੇ ਏਅਰ ਕੰਡੀਸ਼ਨਰ ਟਰੈਕਟਰ ਨੇ, ਐਸੇ ਐਕਸਟਰੀਮ ਹਾਲਾਤ ਵਿੱਚ ਚੱਲ ਸਕਣ ਵਾਲੇ ਟਰੈਕਟਰ ਨੇ। ਆਜ਼ਾਦੀ ਦੇ 67 70 ਸਾਲਾਂ ਤੋਂ ਬਾਅਦ ਵੀ ਅੱਜ ਵੀ ਸਾਡੇ ਦੇਸ਼ ਕੋਲੇ ਇੱਕ ਵੀ ਐਸੀ ਮਸ਼ੀਨਰੀ, ਐਕੂਰੇਟ ਮਸ਼ੀਨ ਨਹੀਂ ਹੈਗੀ ਜਿਹੜੀ ਝੋਨੇ ਦੀ ਜਿਹੜੀ ਲਾਬੀ ਹੈ ਜਾਂ ਬੁਆਈ ਹੈ ਉਹ ਮਸ਼ੀਨ ਨਾਲ ਕਰ ਸਕੇ। ਕਮਾਲ ਆ ਯਾਰ, ਅਮਰੀਕਾ ਵੀ ਝੋਨਾ ਬੀਜਦਾ ਹੈ, ਆਸਟ੍ਰੇਲੀਆ ਝੋਨਾ ਬੀਜਦਾ ਹੈ, ਕਈ ਚਾਈਨਾ ਝੋਨਾ ਬੀਜਦਾ। ਚਲੋ ਜਿੱਥੇ ਲੇਬਰ ਹੈ ਉੱਥੇ ਗੱਲ ਵੱਖਰੀ ਹੈ, ਪਰ ਉਹਨਾਂ ਦੇਸ਼ਾਂ ਦੇ ਵਿੱਚ ਤਾਂ ਯਾਰ ਕੋਈ ਇੱਦਾਂ ਦੀ ਚੀਜ਼ ਨਹੀਂ ਮੈਂ ਦੇਖੀ ਕਿ ਅਜੇ ਤੱਕ। ਮਸ਼ੀਨਾਂ ਹੀ ਸਾਰਾ ਕੁਝ ਕਰਦੀਆਂ ਨੇ, ਬੀਜ ਖਿਲਾਰਦੇ, that's it, ਸਾਰਾ ਕੁਝ ਡਨ ਹੈ, ਓਕੇ। ਕੰਬਾਈਨਾਂ ਤੁਹਾਡੀਆਂ ਬਿਲਕੁਲ ਉੱਥੋਂ ਦੀ ਫੇਲ ਹੋਈ ਹੋਈ ਟੈਕਨੋਲੋਜੀ ਨਾਲ ਚੱਲ ਰਹੀਆਂ ਨੇ, ਇੱਕ ਵੀ ਸੇਫਟੀ ਪ੍ਰੋਸੀਜਰ ਨਹੀਂ ਹੈਗਾ। ਪਤਾ ਨਹੀਂ ਕਿੰਨੇ ਕੁ ਕਿਸਾਨਾਂ ਦੇ ਧੀਆਂ ਪੁੱਤ ਜਿਹੜੇ ਆ ਕੇ ਉਹਦੇ ਵਿੱਚ ਮਰ ਗਏ ਹੋਣਗੇ। ਮਤਲਬ ਕਿ ਇਹ ਜਿਹੜੇ ਫੈਕਟਸ ਇਨਕਲੂਡ ਕੀਤੇ ਨੇ ਮੈਂ ਆਪਣੀ ਵੀਡੀਓ ਦੇ ਵਿੱਚ ਨਾ, ਇਹ ਸਾਰੇ ਮੈਂ ਆਪਣੇ ਤਜਰਬੇ ਨੂੰ ਨਿਚੋੜਿਆ ਹੈ। ਤਾਂ ਹੋ ਸਕਦਾ ਇਹ ਵੀਡੀਓ ਘੰਟਿਆਂ ਬੱਧੀ ਬਣ ਜਾਵੇ, ਬੜੀ ਲੰਮੀ ਚੌੜੀ ਬਣ ਸਕਦੀ ਹੈ। ਜਿੰਨਾ ਵੀ ਜ਼ਿਮੀਂਦਾਰੇ ਦਾ ਕੰਮ ਆ ਸਾਰਾ ਧੁੱਪ ਦੇ ਵਿੱਚ ਹੈ। ਤੁਸੀਂ ਕੋਈ ਟ੍ਰੇਨਿੰਗ ਗਾਈਡੈਂਸ ਹੀ ਨਹੀਂ ਦਿੱਤੀ। ਦੇਖੋ, ਦੁਕਾਨਦਾਰ ਇੱਕ ਆ, ਉਹ ਅੱਜ ਤੋਂ 10 ਸਾਲ ਪਹਿਲਾਂ ਲਿਖਤੀ ਹਿਸਾਬ ਕਰਦਾ ਸੀ, ਤੁਸੀਂ ਉਹਦੇ ਲਈ ਕੰਪਿਊਟਰ ਲਿਆ ਦਿੱਤਾ, ਬੜੇ ਜ਼ੋਰ ਸ਼ੋਰ ਨਾਲ ਕਹਿ ਦਿੱਤਾ ਵੀ ਰਾਜੀਵ ਗਾਂਧੀ ਜੀ ਨੇ ਸੁਪਰ ਕੰਪਿਊਟਰ ਲਿਆਂਦਾ ਸੀ, ਪਰ ਰਾਜੀਵ ਗਾਂਧੀ ਨੇ ਕੰਬਾਈਨ ਤਾਂ ਨਹੀਂ ਲਿਆਂਦੀ। ਕੰਬਾਈਨ ਤਾਂ ਮਹਿਰਾਜ ਪਿੰਡ ਦੇ ਸਰਪੰਚ ਨੇ ਆਸਟ੍ਰੇਲੀਆ ਚੋਂ ਸਭ ਲੈ ਕੇ ਆਂਦੀ ਸੀ ਪੰਜਾਬ ਦੇ ਵਿੱਚ ਸਭ ਤੋਂ ਪਹਿਲੀ ਵਾਰ, ਕਿਸੇ ਸਰਕਾਰ ਦਾ ਰੋਲ ਨਹੀਂ ਸੀ ਹੈਗਾ। ਇਸੇ ਤਰ੍ਹਾਂ ਟਰੈਕਟਰ ਵੀ ਸਭ ਤੋਂ ਪਹਿਲਾਂ ਕਿਸੇ ਕਿਸਾਨ ਨੇ ਲੈ ਕੇ ਆਂਦਾ, ਕਿਸੇ ਸਰਕਾਰ ਦਾ ਕੋਈ ਰੋਲ ਨਹੀਂ ਹੈਗਾ ਇਹਦੇ ਵਿੱਚ। ਕੋਈ ਟੈਕਨੋਲੋਜੀ ਨਹੀਂ ਡਿਵੈਲਪ ਕੀਤੀ ਯਾਰ ਤੁਸੀਂ ਕਿਸਾਨ ਦੇ ਲਈ। ਅਜੇ ਤੱਕ ਹੱਥਾਂ ਵਾਲੀਆਂ ਡਰੰਮੀਆਂ ਨਾਲ ਸਪਰੇਅ ਕਰੀ ਜਾਂਦੇ ਨੇ, ਵੱਧ ਤੋਂ ਵੱਧ ਇੰਜਨ ਲਾਤਾ, ਭਿਰੜ ਭਿਰੜ ਚੱਲੀ ਜਾਂਦਾ ਕੰਮ, ਠੀਕ ਠਾਕ ਓਕੇ ਕੰਮ। ਦਵਾਈਆਂ ਤੁਹਾਡੀਆਂ ਬਿਲਕੁਲ ਨਿਲ ਨੇ। ਕਦੀ ਕੋਈ ਵੀ ਫੇਲ ਕੀਤਾ ਤੁਸੀਂ ਪ੍ਰੋਜੈਕਟ? ਪਤੰਜਲੀ ਦੇ ਰੌਲਾ ਪੈ ਗਿਆ, 47 ਪ੍ਰੋਜੈਕਟ ਫੇਲ ਹੋ, 47 ਚੋਂ 29 ਪ੍ਰੋਜੈਕਟ ਜਿਹੜੇ ਹੈਗੇ ਆ ਪ੍ਰੋਡਕਟ ਫੇਲ ਹੋ ਗਏ ਆ ਕੁਆਲਿਟੀ ਟੈਸਟ ਦੇ ਵਿੱਚ। ਤੇ ਕਿਸਾਨਾਂ ਦਾ ਯਾਰ ਮੈਂ ਤਾਂ ਅੱਜ ਤੱਕ 28 ਸਾਲ ਦੀ ਉਮਰ ਹੋ ਗਈ ਹੈ, ਕੋਈ ਰੌਲਾ ਹੀ ਨਹੀਂ ਸੁਣਿਆ ਗਿਆ ਕਿ ਫਲਾਣੀ ਦਵਾਈ ਫੇਲ ਹੋ ਗਈ ਆ ਆਪਣੇ ਸੈਂਪਲ ਦੇ ਵਿੱਚ। ਤਾਂ ਬਿਲਕੁਲ ਬੇਈਮਾਨੀ ਇਹਦਾ ਮਤਲਬ ਸਰਕਾਰਾਂ ਦੀ, ਉਹ ਇਵੈਲੂਏਟ ਹੀ ਨਹੀਂ ਕਰਦੀ ਵੀ ਕੁਆਲਿਟੀ ਨੂੰ। ਫਿਰ ਇਸ ਤੋਂ ਬਾਅਦ ਫਸਲਾਂ, ਬਹੁਤ ਥੋੜ੍ਹੀਆਂ ਫਸਲਾਂ ਨੇ ਜਿਨ੍ਹਾਂ ਦੇ ਮੁੱਲ ਨਿਰਧਾਰਤ ਕੀਤੇ ਗਏ ਨੇ, ਤੇ ਉਹਦੇ ਵਿੱਚੋਂ ਵੀ ਸਿਰਫ ਦੋ ਚਾਰ ਫਸਲਾਂ ਨੇ ਜਿਨ੍ਹਾਂ ਨੂੰ ਸਰਕਾਰ ਖਰੀਦਦੀ। ਐਗਜ਼ਾਮਪਲ ਦੇ ਤੌਰ ਤੇ ਜੇ ਮੈਂ ਗੱਲ ਕਰਾਂ, ਮੱਕੀ ਦਾ ਮੁੱਲ 1700 ਰੁਪਈਆ ਨਿਰਧਾਰਤ ਹੈ, ਪਰ ਅੱਜ ਵੀ ਜੱਟਾਂ ਦੀ ਮੱਕੀ 800 700 ਰੁਪਈਏ ਜਿਹੜੀ ਆ ਉਹ ਖਰੀਦੀ ਜਾਂਦੀ ਹੈ। ਸਿਰਫ ਇੱਕ ਕਣਕ ਤੇ ਝੋਨਾ ਮੋਨੋਪੋਲੀ ਹੋਣ ਕਰਕੇ FCI ਜਾਂ ਪਨਸਪ ਵਗੈਰਾ ਵਰਗੇ ਅਦਾਰੇ ਆ ਜਿਹੜੇ ਬਹੁਤ ਮਾਤਰਾ ਵਿੱਚ ਖਰੀਦਦੇ ਨੇ, ਉਹ ਐਕੂਰੇਟ ਰੇਟ ਤੇ ਵਿਕਦਾ, ਪਰ ਉਹਦਾ ਰੇਟ ਬੇਮਾਲੂਮੀ ਹੈ ਬਿਲਕੁਲ। 6% ਸਾਲ ਬਾਅਦ ਵਧਾਇਆ ਯਾਰ ਤੁਸੀਂ, ਮਹਿੰਗਾਈ ਤੁਸੀਂ 20-25% ਵਧਾਈ ਫਿਰਦੇ ਹੋ। 2020 ਤੱਕ ਕਹਿ ਰਹੇ ਹੋ ਵੀ ਤੇ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਾਂਗੇ, ਪਰ ਪੱਲੇ ਤੁਹਾਡੇ ਕੁਛ ਨਹੀਂ ਹੈਗਾ। ਜਦ ਤੱਕ ਸਰਕਾਰਾਂ ਕਿਸਾਨਾਂ ਦਾ ਜਿਹੜਾ ਪ੍ਰੋਡਕਟ ਆ ਉਹ ਖਰੀਦਣਾ ਸ਼ੁਰੂ ਨਹੀਂ ਕਰਦੀਆਂ ਉਸ ਰੇਟ ਦੇ ਉੱਤੇ ਜਿਹਨੂੰ ਉਹਨੇ ਸੈੱਟ ਕੀਤਾ, ਤਾਂ ਇਹ ਵੀ ਬੜੀ ਹੱਦ ਤੱਕ ਮਤਲਬ ਕਿ ਨਾਕਾਮੀ ਹੈ ਸਰਕਾਰਾਂ ਦੀ। ਫਿਰ ਜਿੰਨੀਆਂ ਮਰਜ਼ੀ ਸਬਜ਼ੀਆਂ ਲੈ ਲਓ, ਜਿਹੜਾ ਮਰਜ਼ੀ ਫਰੂਟ ਲੈ ਲਓ, ਜਿਹੜਾ ਕਿਸਾਨ ਪੈਦਾ ਕਰਦਾ ਹੈ, ਉਹਦਾ ਰੇਟ ਮੰਡੀ ਦੇ ਵਿੱਚ 5 ਰੁਪਈਏ ਹੁੰਦਾ ਤੇ ਬਾਜ਼ਾਰ ਦੇ ਵਿੱਚ 50 ਰੁਪਈਏ ਹੁੰਦਾ। ਇੰਨਾ ਰੇਟ ਡਿਫਰੈਂਸ ਨਹੀਂ ਆ ਸਕਦਾ ਯਾਰ। ਮਤਲਬ ਕਿ 2-2, 3-300%, 4-400% ਦੀ ਤੁਸੀਂ ਇਨਕਮ ਜਿਹੜੀ ਆ ਤੁਹਾਡਾ ਵਪਾਰੀ ਵਰਗ ਹੀ ਬਰੋਕਰ ਹੀ ਖਾਧੀ ਜਾਂਦਾ, ਪੈਦਾ ਕਰਨ ਵਾਲੇ ਨੂੰ ਪਾਣੀ ਦਾ ਮੁੱਲ ਨਹੀਂ ਮਿਲਦਾ, ਆਪਦੀ ਦਿਹਾੜੀ ਦਾ ਮੁੱਲ ਨਹੀਂ ਮਿਲਦਾ ਪਿਆ। ਤਾਂ ਕਈ ਫੈਕਟਸ ਨੇ ਜਿਨ੍ਹਾਂ ਦੀ ਵਜ੍ਹਾ ਕਰਕੇ ਕਿਸਾਨਾਂ ਦੇ, ਜੱਟਾਂ ਦੇ ਪੁੱਤ, ਧੀਆਂ ਪੁੱਤ ਜਿਹੜੇ ਹੈਗੇ ਆ, ਉਹ ਆਪਦੇ ਖੇਤੀ ਦੇ ਧੰਦੇ ਤੋਂ ਪਿਛਾਂਹ ਹੋ ਗਏ। ਤੇ ਖੇਤੀ ਦੇ ਧੰਦੇ ਤੋਂ ਪਿਛਾਂਹ ਹੋਣ ਦੇ ਕਾਰਨ ਇਹ ਬਹੁਤ ਨੇ, ਪਰ ਉਹਨਾਂ ਨੂੰ ਇੱਕ ਹੋਰ ਲਾਸਿਸ ਵੀ ਝੱਲਣਾ ਪਿਆ। ਹੁਣ ਜਦੋਂ ਬਿਜ਼ਨਸ ਦੇ ਵਿੱਚ ਜਾਂਦੇ ਆ ਤੇ ਆਪਣੇ ਲਿੰਕ ਨਹੀਂ ਹੁੰਦੇ, ਆਪਣਾ ਤਜਰਬਾ ਕੋਈ ਨਹੀਂ ਹੁੰਦਾ, 5-7 ਸਾਲ ਤੋਂ ਵਿਚਾਰੇ ਬਿਜ਼ਨਸ ਦੇ ਵਿੱਚ ਧੱਕੇ ਧੁੱਕੇ ਖਾਂਦੇ ਰਹਿੰਦੇ ਆ, ਚੱਲ ਪਿਆ ਠੀਕ, ਨਹੀਂ ਤਾਂ ਉਹ ਲਾਸ ਕਰਾ ਕੇ ਵਾਪਸ ਫਿਰ ਖੇਤੀ 'ਚ ਆਉਂਦੇ। ਉਹ ਵੀ ਇੱਕ ਘਾਟਾ, ਕਿਉਂਕਿ ਜਿਹੜਾ ਬੰਦਾ ਪਹਿਲਾਂ ਤੋਂ ਖੇਤੀ ਕਰ ਰਿਹਾ, ਉਹਦੇ ਬਾਪ ਦਾਦੇ ਪੜਦਾਦੇ ਨੂੰ ਤਜਰਬਾ ਹੈ, ਉਹ ਆਪ ਨੂੰ ਚਾਹੀਦਾ ਕਿ ਉਹ ਇਨਕਰੇਜ ਕਰੇ ਆਪਣੇ ਬੱਚੇ ਨੂੰ ਖੇਤੀ ਕਰਨ ਦੇ ਲਈ ਐਡਵਾਂਸ ਸੰਦਾਂ ਦੇ ਨਾਲ। ਸਾਡੇ ਤਾਂ ਬਾਬੇ ਇੱਥੇ ਬੈਠੇ ਹੁੰਦੇ ਸੱਥਾਂ ਦੇ ਵਿੱਚ, ਜੇ ਕੋਈ ਟਰੈਕਟਰ ਲੈ ਕੇ ਲੰਘਦਾ, ਲੈ ਪਹਿਲਾਂ ਤਾਂ ਅਸੀਂ 100-100 ਕਿੱਲਾ ਬਲਦਾਂ ਨਾਲ ਵਾਹ ਛੱਡੀ, ਤਾਂ ਉਦੋਂ ਬਾਬੇ ਉਹ ਝਾੜ ਵੀ ਕਣਕ ਦਾ 15 ਮਣ ਸੀ ਤੇ ਝੋਨੇ ਦਾ 20 ਮਣ ਸੀ। ਹੁਣ ਜੇ ਟਰੈਕਟਰ ਆਏ ਆ ਤੇ ਕਣਕ 60 ਮਣ ਤੇ ਝੋਨਾ 100 ਮਣ ਝੜਦਾ ਪਿਆ। ਠੀਕ ਹੈ, ਇਨਕਰੇਜਮੈਂਟ ਹੋਈ ਹੈ, ਪਰ ਆਪਦੇ ਯੂਥ ਨੂੰ ਤੁਸੀਂ ਇੰਨਾ ਪਿਛਾਂਹ ਨਾ ਹਟਾਓ ਕਿ ਉਹ ਤੁਹਾਡੇ ਕਿੱਤੇ ਨੂੰ ਇੱਕ ਦਿਨ ਬਿਲਕੁਲ ਜਵਾਬ ਦੇ ਜਾਵੇ ਤੇ ਤੁਹਾਡੀਆਂ ਜਿਹੜੀਆਂ ਕਣਕਾਂ ਜਿਹੜੀਆਂ ਨੇ ਉਹ ਪਾਣੀ ਖਣੋਂ ਸੁੱਕ ਜਾਣ ਤੇ ਪੈਲੀਆਂ ਦੇ ਵਿੱਚ ਘਾਹ ਉੱਗਿਆ ਰਵੇ। ਇਨਕਰੇਜ ਕਰੋ ਆਪਦੀ ਪੀੜ੍ਹੀ ਨੂੰ। ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹ ਜੋ ਪ੍ਰਾਈਸ ਨਿਰਧਾਰਤ ਕਰਦੀ ਫਸਲਾਂ ਦੇ ਉੱਤੇ, ਉਹਦੇ ਤੇ ਫਸਲਾਂ ਨੂੰ ਯਕੀਨੀ ਬਣਾਉਣ ਕਿ ਉਹ ਵਿਕਣ, ਤੇ ਜਿਹੜੀਆਂ ਫਸਲਾਂ ਦਾ ਨਿਰਧਾਰਤ ਨਹੀਂ ਕੀਤਾ ਪ੍ਰਾਈਸ, ਉਹਨਾਂ ਦਾ ਫਸਲ ਦਾ ਜਿਹੜਾ ਪ੍ਰਾਈਸ ਆ ਉਹ ਨਿਰਧਾਰਤ ਕਰਨ। ਇਹ ਜਿਹੜਾ ਪ੍ਰਾਈਸ ਨਿਰਧਾਰਤ ਹੋਣਾ, ਇਹ ਇਵੈਲੂਏਸ਼ਨ ਨਾ ਕਰੋ ਵੀ ਤੁਸੀਂ ਇਨਕਮ ਕਿੰਨੀ ਲਈ, ਨਹੀਂ, ਇਹ ਇਵੈਲੂਏਸ਼ਨ ਕਰੋ ਵੀ ਉਹ ਖਰਚਾ ਕਿੰਨਾ ਕਰ ਰਿਹਾ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ, ਉਹ ਤਿੰਨ ਸਰਕਾਰਾਂ ਨੇ ਕਹਿ ਦਿੱਤਾ ਵੀ ਅਸੀਂ ਲਾਗੂ ਕਰਾਂਗੇ, ਵੋਟਾਂ ਲੈਣੀਆਂ 70% ਆਬਾਦੀ ਤੋਂ। ਤਿੰਨੇ ਸਰਕਾਰਾਂ 70% ਆਬਾਦੀ ਨਾਲ ਹੀ ਬਣੀਆਂ ਨੇ। ਇੱਕ ਪਾਸੇ 30% ਆਬਾਦੀ, ਇੱਕ ਪਾਸੇ 70% ਆਬਾਦੀ ਜਿਹੜੀ ਖੇਤੀ ਕਰਦੀ, ਜੇ ਉਹ ਇੱਕ ਪਾਸੇ ਹੋ ਜਾਵੇ ਤੇ ਦੂਜੀ ਸਰਕਾਰ ਬਣ ਹੀ ਨਹੀਂ ਸਕਦੀ। ਤਾਂ ਜਦੋਂ ਜ਼ੋਰ ਸ਼ੋਰ ਦੇ ਕੇ ਕਹਿੰਦੇ ਨੇ ਅਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗੇ, ਇਸ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਾਂਗੇ, ਉਹ ਵਿਚਾਰੇ ਭੋਲੇ ਭਾਲੇ ਅਨਪੜ੍ਹ ਲੋਕ ਤੁਹਾਡੇ ਵੱਲ ਝੁਕ ਜਾਂਦੇ, ਤੁਹਾਨੂੰ ਵੋਟਾਂ ਪਾ ਦਿੰਦੇ ਆ, 5 ਸਾਲ ਬਸ ਫਿਰ ਲੱਲਾ ਭੱਬਾ ਲਾਰੇ ਲੱਪਾ। ਤਾਂ ਇਹ ਚੀਜ਼ਾਂ ਗਲਤ ਨੇ। ਪੜ੍ਹੇ ਲਿਖੇ ਵੀਰ ਹੋ ਤੁਸੀਂ, ਤੁਸੀਂ ਮੈਡੀਕਲ ਕੀਤਾ ਹੈ, ਇੰਜੀਨੀਅਰਿੰਗ ਕੀਤੀ ਹੈ, ਤੁਸੀਂ ਲਾਅ ਕੀਤੇ ਨੇ, ਪਲੀਜ਼ ਤੁਹਾਡਾ ਹੁਣ ਕੋਈ ਫਰਜ਼ ਬਣਦਾ ਕਿ ਤੁਸੀਂ ਆਪਦੀਆਂ ਘਾਲਣਾਂ ਨੂੰ, ਜਿਹੜੀਆਂ ਘਾਲੀਆਂ ਨੇ ਖੇਤੀ ਦੇ ਲਈ, ਉਹਨਾਂ ਨੂੰ ਸਾਂਭੋ ਤੁਸੀਂ। ਤਾਂ ਮੇਰੀ ਪੁਰਜ਼ੋਰ ਅਪੀਲ ਸਾਰੇ ਨੌਜਵਾਨ ਵਰਗ ਦੇ ਨਾਲ ਕਿ ਪਲੀਜ਼ ਆਪਣੇ ਇਸ ਪੁਸ਼ਤੈਨੀ ਧੰਦੇ ਨੂੰ ਲਾਹੇਵੰਦ ਧੰਦਾ ਦਿਮਾਗ 'ਚ ਸੋਚ ਕੇ ਲੈ ਕੇ ਇਸ ਵੱਲ ਵਧੋ। ਘਾਟਾ ਉਦੋਂ ਹੀ ਕਿਸੇ ਕੰਮ 'ਚ ਪੈਂਦਾ ਜਦੋਂ ਤੁਸੀਂ ਇਹਨੂੰ ਸੋਚਦੇ ਹੀ ਘਾਟੇ ਵਾਲਾ। ਤਾਂ ਦੂਸਰੀ ਗੱਲ ਆ ਠੇਕੇਦਾਰ ਨੇ ਜਿਹੜੇ ਸੱਭਿਆਚਾਰ ਦੇ, ਜਿਨ੍ਹਾਂ ਨੇ ਜੱਟਾਂ ਦੇ ਧੀਆਂ ਪੁੱਤਾਂ ਨੂੰ ਪੁਰਜੇ, ਪਟੋਲੇ, ਆਸ਼ਕ, ਗੁੰਡੇ, ਮਵਾਲੀ, ਇਹੋ ਜਿਹਾ ਕੁਛ ਰਿਪਰੈਜ਼ੈਂਟ ਕੀਤਾ। ਹੱਥ ਜੋੜ ਕੇ ਬੇਨਤੀ ਆ ਭਰਾਵੋ, ਬਸ ਕਰੋ, ਛੱਡ ਦਿਓ, ਬਹੁਤ ਕੁਛ ਹੋ ਗਿਆ। ਕੁਛ ਚੰਗਾ ਰਿਪਰੈਜ਼ੈਂਟ ਕਰ ਲਓ। ਇਸ ਕੌਮ ਦਾ 2500 ਸਾਲ ਦਾ ਇਤਿਹਾਸ ਆ, ਲੱਖਾਂ ਦੇ ਹਿਸਾਬ ਨਾਲ ਕੁਰਬਾਨੀਆਂ ਨੇ। ਜਿੰਨੇ ਤੁਹਾਡੇ ਸਰੀਰ ਤੇ ਵਾਲ ਹੈ ਨਹੀਂ, ਇਦੋਂ ਜ਼ਿਆਦਾ ਇਸ ਕੌਮ ਨੇ ਸ਼ਹੀਦ ਕਰਾਏ ਹੋਏ ਆਪਦੇ ਧੀਆਂ ਪੁੱਤ। ਤਾਂ ਇਦਾਂ ਦਾ ਕੰਮ ਬਿਲਕੁਲ ਪਲੀਜ਼ ਨਾ ਕਰੋ। ਇਸ ਕੌਮ ਨੂੰ, ਜੋ ਇਹ ਕੌਮ ਸ਼ਾਨਦਾਰ ਕੌਮ ਹੈ, ਜੱਟ ਕੌਮ, ਇਸ ਨੂੰ ਉਹੀ ਰਹਿਣ ਦਿਓ। ਬਹੁਤ ਮਿਹਰਬਾਨੀ। ਸਾਨੂੰ ਨਹੀਂ ਲੋੜ ਲੀਡਰ ਬਣਨ ਦੀ, ਸਾਨੂੰ ਨਹੀਂ ਲੋੜ ਆਸ਼ਕ ਬਣਨ ਦੀ, ਸਾਨੂੰ ਨਹੀਂ ਲੋੜ ਵੈਲੀ ਬਣਨ ਦੀ, ਸਾਨੂੰ ਨਹੀਂ ਲੋੜ ਪਟੋਲੇ ਪੁਰਜੇ ਬਣਨ ਦੀ। Thank you.